ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕਰਾ ਰਹੇ ਹਨ, ਸੰਪਾਦਨਾ ਇਸ ਵਾਸਤੇ ਕਿਹਾ ਜਾਂਦਾ ਹੈ, ਬਹੁਤ ਸਾਰੇ ਮਹਾਂਪੁਰਖਾਂ ਦੀ ਬਾਣੀ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਨਾ। ਸਤਿਗੁਰੂ ਜੀ ਬਾਣੀ ਉਚਾਰਨ ਕਰਦੇ ਨੇ ਤੇ ਭਾਈ ਗੁਰਦਾਸ ਜੀ ਲਿਖਦੇ। ਰੌਲਾ ਪੈ ਗਿਆ ਸਾਰੇ ਹਿੰਦੁਸਤਾਨ ਦੇ ਵਿੱਚ, ਇੱਕ ਗ੍ਰੰਥ ਦੀ ਸੰਪਾਦਨਾ ਕੀਤੀ ਜਾ ਰਹੀ ਹੈ। ਲਾਹੌਰ ਤੋਂ ਚੱਲ ਕੇ ਚਾਰ ਭਗਤ ਪਹੁੰਚੇ ਨੇ, ਜਿਨ੍ਹਾਂ ਦਾ ਨਾਮ ਸੀ ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਇਹ ਚਾਰ ਭਗਤ ਸਨ। ਇਹਨਾਂ ਨੂੰ ਜਦ ਪਤਾ ਲੱਗਾ ਕਿ ਹੋਰ ਭਗਤਾਂ ਦੀ ਬਾਣੀ ਵੀ ਇਸ ਗ੍ਰੰਥ ਵਿੱਚ ਲਿਖੀ ਜਾ ਰਹੀ ਹੈ ਤੇ ਇਹ ਵੀ ਪਹੁੰਚੇ ਨੇ। ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਜਿਹੜੇ ਭਗਤ ਸੰਸਾਰ ਤੋਂ ਚਲੇ ਗਏ ਨੇ, ਤੁਸੀਂ ਉਹਨਾਂ ਦੀ ਬਾਣੀ ਇਸ ਗ੍ਰੰਥ ਵਿੱਚ ਲਿਖਦੇ ਪਏ ਹੋ, ਤੇ ਜਿਹੜੇ ਭਗਤ ਤੁਹਾਡੇ ਸਾਹਮਣੇ ਨੇ, ਜੋ ਇਸ ਦੁਨੀਆ ਵਿੱਚ ਮੌਜੂਦ ਨੇ, ਸਾਡੀ ਬਾਣੀ ਤੁਸੀਂ ਇਸ ਗ੍ਰੰਥ ਵਿੱਚ ਲਿਖੀ ਨਹੀਂ, ਬਲਕਿ ਸਾਨੂੰ ਪੁੱਛਿਆ ਵੀ ਨਹੀਂ ਤੁਸੀਂ। ਜਿਹੜੇ ਭਗਤ ਚਲੇ ਗਏ ਦੁਨੀਆ ਤੋਂ, ਉਹਨਾਂ ਦੀ ਬਾਣੀ ਤੁਸੀਂ ਲਿਖਦੇ ਪਏ ਹੋ, ਤੇ ਜਿਹੜੇ ਭਗਤ ਤੁਹਾਡੇ ਸਾਹਮਣੇ ਨੇ, ਸਾਡੇ ਕੋਲੋਂ ਤੁਸੀਂ ਪੁੱਛਿਆ ਤੱਕ ਵੀ ਨਹੀਂ, ਸਾਡੀ ਬਾਣੀ ਵੀ ਇਸ ਗ੍ਰੰਥ ਵਿੱਚ ਦਰਜ ਕਰੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਥੋੜਾ ਜਿਹਾ ਮੁਸਕਰਾਏ ਨੇ ਤੇ ਮਹਾਰਾਜ ਮਨ ਵਿੱਚ ਸੋਚਦੇ ਪਏ ਨੇ ਵੀ ਇਹ ਆਪਣੇ ਮੂੰਹ ਤੋਂ ਕਹਿ ਰਹੇ ਨੇ ਵੀ ਅਸੀਂ ਭਗਤ ਹਾਂ, ਆਪਣੇ ਮੁਖ ਤੋਂ। ਹਾਲਾਂਕਿ ਜਿਤਨੇ ਦੁਨੀਆ ਤੇ ਭਗਤ ਜੋ ਅਸਲ ਦੇ ਵਿੱਚ ਜੋ ਭਗਤ ਸੰਤ ਆਏ ਨੇ, ਉਹਨਾਂ ਨੇ ਕਦੀ ਨਹੀਂ ਆਖਿਆ ਕਿ ਮੈਂ ਭਗਤ ਹਾਂ, ਮੈਂ ਸੰਤ ਹਾਂ, ਮੈਂ ਗੁਰਮੁਖ ਹਾਂ, ਮੈਂ ਗੁਰਸਿੱਖ ਹਾਂ। ਉਹਨਾਂ ਨੇ ਕਦੀ ਨਹੀਂ ਆਖਿਆ। ਤੇ ਜਿਹੜਾ ਕਹਿ ਰਿਹਾ ਸਮਝ ਲਓ ਉਹ ਭਗਤ ਨਹੀਂ ਹੈ। ਭਾਈ ਗੁਰਦਾਸ ਜੀ ਨੇ ਇਹਦੇ ਉੱਤੇ ਬੜਾ ਸੁੰਦਰ ਪ੍ਰਮਾਣ ਦਿੱਤਾ ਵੇ। ਭਾਈ ਸਾਹਿਬ ਕਹਿੰਦੇ ਨੇ ਕਿ ਧੰਨ ਧਰਤੀ ਵਿੱਚ ਦੱਬੀਏ ਮਸਤਕ ਪਰਵਾਣੇ, ਪੁੱਤ ਜਣੇ ਵੜ ਕੋਠੜੀ ਬਾਹਰ ਜਗ ਜਾਣੇ।
ਕਿਸੇ ਬੰਦੇ ਦੇ ਕੋਲ ਧਨ ਹੋਵੇ, ਧਨਵਾਨ ਹੋਵੇ ਬੰਦਾ, ਉਹਨੇ ਆਪਣਾ ਧਨ ਅਗਰ ਧਰਤੀ ਦੇ ਵਿੱਚ ਵੀ ਦੱਬਿਆ ਹੋਵੇ, ਭਾਈ ਗੁਰਦਾਸ ਜੀ ਕਹਿੰਦੇ ਨੇ ਉਸਦੇ ਮਸਤਕ ਦੀ ਚਮਕ ਦੱਸ ਦਿੰਦੀ ਹੈ ਇਸ ਬੰਦੇ ਕੋਲ ਧਨ ਹੈ। ਉਹਦਾ ਉੱਠਣਾ ਬੈਠਣਾ ਦੱਸੇਗਾ ਇਹਦੇ ਕੋਲ ਧਨ ਹੈ। ਉਹਦਾ ਕਾਰ ਵਿਹਾਰ, ਉਹਦੇ ਬੋਲ ਚਾਲ ਤੋਂ ਪਤਾ ਲੱਗੇਗਾ ਇਹ ਬੰਦਾ ਧਨਵਾਨ ਹੈ। ਮੁਖ ਤੋਂ ਨਹੀਂ ਕਹਿਣਾ ਪੈਂਦਾ ਕਿ ਮੈਂ ਧਨਵਾਨ ਹਾਂ, ਉਹਦੇ ਬੋਲ ਚਾਲ ਤੋਂ ਹੀ ਪਤਾ ਲੱਗ ਜਾਂਦਾ ਹੈ। ਤੇ ਭਾਈ ਸਾਹਿਬ ਕਹਿੰਦੇ ਨੇ ਕਿਸੇ ਸੰਤ ਨੂੰ ਵੀ ਕਹਿਣਾ ਨਹੀਂ ਪੈਂਦਾ ਵੀ ਮੈਂ ਸੰਤ ਹਾਂ, ਮੈਂ ਭਗਤ ਹਾਂ। ਮੇਰੇ ਉਸਤਾਦ ਗਿਆਨੀ ਸੰਤ ਸਿੰਘ ਜੀ Maskeen ਸਾਹਿਬ ਜੀ, ਉਹਨਾਂ ਤੋਂ ਵਰਸਾਇਆ ਪਰਿਵਾਰ ਸੰਗਤ ਵਿੱਚ ਬੈਠੇ ਹੋਏ ਨੇ ਭਾਈ ਸਾਹਿਬ, ਬੜਾ ਇਹਨਾਂ ਨੇ ਗੋਦ ਵਿੱਚ ਬੈਠ ਕੇ ਆਨੰਦ ਲਿਆ Maskeen ਸਾਹਿਬ ਜੀ ਦੇ। ਜਿੱਥੇ ਉਹਨਾਂ ਦਾ ਨਾਮ ਸੰਤ ਸੀ ਨਾ, ਸੰਤ ਸਿੰਘ, ਘਰ ਵਾਲਿਆਂ ਨੇ ਨਾਮ ਰੱਖਿਆ ਸੰਤ ਸਿੰਘ। ਜਿਸ ਤਰ੍ਹਾਂ ਦਾ ਉਹਨਾਂ ਨਾਮ ਸੀ ਉਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਵੀ ਸੀ। ਪਰ ਕਦੀ ਉਹਨਾਂ ਨੇ ਆਪਣੀ ਰਸਨਾ ਤੋਂ ਨਹੀਂ ਆਖਿਆ ਵੀ ਮੈਂ ਸੰਤ ਹਾਂ, ਮੈਂ ਭਗਤ ਹਾਂ, ਕਦੀ ਨਹੀਂ ਆਖਿਆ। ਉਹ ਇੱਕ ਪ੍ਰਮਾਣ ਦਿਆ ਕਰਦੇ ਸਨ, ਕਹਿੰਦੇ ਨੇ ਕਿਸੇ ਸਾਇੰਟਿਸਟ ਨੂੰ ਅਗਰ ਕੁਛ ਨਾ ਲੱਭੇ, ਖੋਜ ਕਰਦੇ ਨਾ ਸਾਇੰਟਿਸਟ, ਅਗਰ ਉਸ ਨੂੰ ਕੁਛ ਪ੍ਰਾਪਤੀ ਨਾ ਹੋਵੇ ਤੇ ਉਹ ਐਲਾਨੀਆ ਕਹਿ ਦਿੰਦਾ ਹੀ ਮੈਨੂੰ ਕੁਛ ਨਹੀਂ ਮਿਲਿਆ, ਮੈਂ ਖੋਜ ਕੀਤੀ ਹੈ ਪਰ ਮੈਨੂੰ ਕੁਛ ਨਹੀਂ ਮਿਲਿਆ। ਉਹ ਕਹਿ ਦਿੰਦਾ, ਸਾਫ਼ ਕਹਿ ਦਿੰਦਾ ਵੀ ਕੁਛ ਨਹੀਂ ਮਿਲਿਆ। ਪਰ ਕਿਸੇ ਸੰਤ ਨੂੰ, ਕਿਸੇ ਭਗਤ ਨੂੰ, ਜਿਹੜੇ ਆਪਣੇ ਆਪ ਨੂੰ ਸੰਤ ਅਖਵਾਉਂਦੇ ਨੇ, ਭਗਤ ਅਖਵਾਉਂਦੇ ਨੇ, ਕੁਛ ਨਾ ਵੀ ਮਿਲਿਆ ਹੋਵੇ, ਲੋਕਾਂ ਵਿੱਚ ਚੀਖ ਚੀਖ ਕੇ ਪ੍ਰਚਾਰ ਕਰਦੇ ਨੇ ਅਸੀਂ ਸੰਤ ਹਾਂ, ਅਸੀਂ ਭਗਤ ਹਾਂ, ਸਾਡੇ ਕੋਲੋਂ ਨਾਮ ਲੈ ਲਓ, ਰੱਬ ਦਾ ਗਿਆਨ ਲੈ ਲਓ, ਪੱਲੇ ਭਾਵੇਂ ਕੁਛ ਵੀ ਨਾ ਹੋਵੇ ਉਹਨਾਂ ਦੇ, ਕੁਛ ਵੀ ਨਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਜਿਹੜਾ ਖਾਲੀ ਘੜਾ ਹੁੰਦਾ ਨਾ, ਉਹ ਜ਼ਿਆਦਾ ਬੋਲਦਾ ਵੇ, ਜਿਹੜਾ ਭਰਿਆ ਹੁੰਦਾ ਉਹਦੇ ਤੇ ਵਿੱਚੋਂ ਆਵਾਜ਼ ਨਹੀਂ ਆਉਂਦੀ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਜਿਵੇਂ ਗੂੰਗੇ ਨੇ ਗੁੜ ਖਾਧਾ ਹੋਵੇ, ਉਹਨੂੰ ਪੁੱਛੀਏ ਵੀ ਕਿਤਨਾ ਸਵਾਦ ਹੈ, ਉਹ ਦੱਸ ਨਹੀਂ ਸਕਦਾ ਹੈ। ਇਸ ਤਰ੍ਹਾਂ ਜਿਹੜੇ ਸੰਤ ਭਗਤ ਜੋ ਸੰਸਾਰ ਵਿੱਚ ਆਉਂਦੇ ਨੇ, ਜਿਨ੍ਹਾਂ ਨੂੰ ਕੁਝ ਪ੍ਰਾਪਤੀ ਹੋਈ ਹੁੰਦੀ ਹੈ ਨਾ, ਉਹ ਕਹਿੰਦੇ ਨੇ ਸਾਡੇ ਕੋਲ ਕੁਝ ਨਹੀਂ ਹੈ। ਉਹ ਕਦੀ ਆਪਣੀ ਰਸਨਾ ਤੋਂ ਨਹੀਂ ਕਹਿੰਦੇ। ਅੱਜ ਜਿਤਨਾ ਤੁਸੀਂ ਸੰਤਾਂ ਦਾ, ਭਗਤਾਂ ਦਾ, ਮਹਾਂਪੁਰਖਾਂ ਦਾ ਅਡੰਬਰ ਤੁਸੀਂ ਦੇਖਦੇ ਹੋ, ਆਪਣੇ ਏਜੰਟ ਲਾ ਰੱਖੇ ਨੇ, ਆਪਣੇ ਬੰਦੇ ਲਾਏ ਹੋਏ ਨੇ, ਵੀਡੀਓ ਬਣਾ ਬਣਾ ਕੇ ਤੇ ਉੱਪਰ ਸੋਸ਼ਲ ਮੀਡੀਆ ਤੇ ਉਹ ਸ਼ੇਅਰ ਕਰਦੇ ਪਏ ਨੇ, ਇਹ ਬ੍ਰਹਮ ਗਿਆਨੀ, ਉਹ ਬ੍ਰਹਮ ਗਿਆਨੀ, ਫਲਾਣਾ ਸੰਤ, 108, 1008। ਆਪਣੇ ਬੰਦਿਆਂ ਕੋਲੋਂ ਫੁੱਲਾਂ ਦੀ ਵਰਖਾ ਕਰਾ ਕੇ ਆਪ ਹੀ ਖੁਸ਼ ਹੁੰਦੇ ਪਏ ਨੇ। ਹਟ ਜਾਓ, ਹਟ ਜਾਓ। ਮਸ਼ੀਨ ਗਨਾਂ ਵਾਲੇ ਨਾਲ ਚੱਲਦੇ ਪਏ ਨੇ, ਸਿਕਿਉਰਿਟੀ ਗਾਰਡ, ਪਤਾ ਨਹੀਂ ਉਹਨਾਂ ਨੂੰ ਕਾਹੀਂ ਦਾ ਖਤਰਾ ਹੈ, ਕਿਸ ਚੀਜ਼ ਦਾ ਖਤਰਾ। ਪਰ ਆਪਣਾ ਹੀ ਪ੍ਰਚਾਰ ਆਪ ਹੀ ਕਰਾਉਂਦੇ ਪਏ ਨੇ। ਕਦੀ ਕਿਸੇ ਸੰਤ ਨੇ ਨਹੀਂ ਆਖਿਆ ਕਿ ਮੈਂ ਸੰਤ ਹਾਂ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਵੀ ਸੰਤ ਨੂੰ ਕਹਿਣਾ ਨਹੀਂ ਪੈਂਦਾ। ਉਹ ਤੇ ਇੱਕ ਸੰਤ ਅਗਰ ਕਿਸੇ ਪਿੰਡ ਦੇ ਵਿੱਚ ਹੋਵੇ ਨਾ, ਕਿਸੇ ਇੱਕ ਸ਼ਹਿਰ ਦੇ ਵਿੱਚ ਹੋਵੇ, ਉਹਦੇ ਹਿਰਦੇ ਦੇ ਵਿੱਚੋਂ ਜਿਹੜੀਆਂ ਤਰੰਗਾਂ ਨਿਕਲਦੀਆਂ ਨੇ, ਉਹਨਾਂ ਤਰੰਗਾਂ ਦੇ ਨਾਲ ਉਹ ਸਾਰਾ ਪਿੰਡ ਹੀ ਪਵਿੱਤਰ ਹੋ ਜਾਂਦਾ ਹੈ। ਉਸ ਸੰਤ ਨੂੰ ਕਹਿਣਾ ਨਹੀਂ ਪੈਂਦਾ ਵੀ ਮੈਂ ਸੰਤ ਹਾਂ। ਜਿਵੇਂ ਆਪਾਂ ਕਿਸੇ ਬਗੀਚੇ ਦੇ ਵਿੱਚ ਜਾਈਏ, ਗੁਲਾਬ ਦਾ ਫੁੱਲ ਖਿਲਿਆ ਹੋਵੇ ਤੇ ਫੁੱਲ ਤੇ ਚੀਕਾਂ ਮਾਰ ਕੇ ਨਹੀਂ ਕਹਿੰਦਾ ਵੀ ਮੈਂ ਫੁੱਲ ਹਾਂ ਤੇ ਖੁਸ਼ਬੂ ਲੈ ਲਓ। ਉਹਦੀ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਇੱਥੇ ਜ਼ਰੂਰ ਕੋਈ ਫੁੱਲ ਹੈ। ਕਬੀਰ ਸੋ ਮੁਖ ਧੰਨ ਹੈ, ਜਹ ਮੁਖ ਕਹੀਏ RAM, ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏਗੋ ਗ੍ਰਾਮ। ਇੱਕ ਸੰਤ ਕਿਸੇ ਗ੍ਰਾਮ ਦੇ ਵਿੱਚ ਬੈਠਾ ਹੋਵੇ ਨਾ, ਕਿਸੇ ਪਿੰਡ ਦੇ ਵਿੱਚ, ਸਾਰਾ ਪਿੰਡ ਹੀ ਪਵਿੱਤਰ ਹੋ ਜਾਂਦਾ। ਕਹਿਣਾ ਨਹੀਂ ਪੈਂਦਾ ਮੈਂ ਸੰਤ ਹਾਂ। ਔਰ Maskeen ਸਾਹਿਬ ਜੀ ਜਿੱਥੇ ਜਾਂਦੇ ਸਨ ਨਾ, ਸਾਰਾ ਸ਼ਹਿਰ ਹੀ ਪਵਿੱਤਰ ਹੋ ਜਾਂਦਾ ਸੀ। ਹਰ ਬੰਦੇ ਦੇ ਹਿਰਦੇ ਦੇ ਵਿੱਚ ਇਤਨਾ ਚਾਅ ਪੈਦਾ ਹੋ ਜਾਂਦਾ ਸੀ, Maskeen ਜੀ ਆਏ ਨੇ, ਮੈਂ ਕਥਾ ਸੁਣਨ ਵਾਸਤੇ ਜਾਣਾ ਹੈ। ਜਿਤਨੀ ਮਰਜ਼ੀ ਇਹ ਵੱਡੀ ਜਗ੍ਹਾ ਬਣਾਈ ਜਾਵੇ, ਫਿਰ ਵੀ ਘੱਟ ਪੈ ਜਾਂਦੀ ਸੀ। ਲੋਕ ਸੜਕਾਂ ਤੇ ਖੜੇ ਹੋ ਕੇ ਉਹਨਾਂ ਨੂੰ ਸੁਣਦੇ ਸਨ, ਪਰ ਉਹਨਾਂ ਨੇ ਕਦੀ ਨਹੀਂ ਆਖਿਆ ਕਿ ਮੈਂ ਸੰਤ ਹਾਂ। ਇਹਨਾਂ ਚਾਰ ਭਗਤਾਂ ਨੇ ਆਖਿਆ ਵੀ ਅਸੀਂ ਸੰਤ ਹਾਂ। ਬੜੀਆਂ ਸੁੰਦਰ ਪੰਕਤੀਆਂ ਨੇ ਇੱਕ ਵਿਦਵਾਨ ਦੀਆਂ। ਕਹਿੰਦੇ ਵੀ किससे पता पूछे तेरा मंजिले जाना, जिसको खबर थी तेरी वो बेखबर मिला। ਜਿਹਦੇ ਕੋਲ ਰੱਬ ਦੀ ਖਬਰ ਸੀ, ਉਹ ਤੇ ਵਿਚਾਰਾ ਚੁੱਪ ਕਰਕੇ ਬੈਠਿਆ ਸੀ, ਉਹ ਤੇ ਬੋਲਣ ਜੋਗਾ ਹੀ ਨਹੀਂ ਸੀ। ਤੇ ਜਿਹਦੇ ਕੋਲ ਰੱਬ ਦੀ ਖਬਰ ਹੈ ਨਹੀਂ ਸੀ, ਉਹ ਲੋਕਾਂ ਦੇ ਵਿੱਚ ਰੌਲਾ ਪਾਉਂਦਾ ਪਿਆ, ਮੈਂ ਸੰਤ ਹਾਂ, ਮੈਂ ਭਗਤ ਹਾਂ, ਮੇਰੇ ਕੋਲ ਰੱਬ ਦੀ ਖਬਰ ਹੈ। ਜਿਹਨੂੰ ਪ੍ਰਾਪਤੀ ਹੋਈ ਹੈ, ਉਹ ਤਾਂ ਬੋਲਣ ਜੋਗਾ ਹੀ ਨਹੀਂ ਸੀ।
ਚਲੋ, ਇੱਕ ਵਿਦਵਾਨ ਦੇ ਹੋਰ ਬੋਲ ਮੈਂ ਤੁਹਾਨੂੰ ਸਰਵਣ ਕਰਾ ਦਿਆਂ। ਉਹ ਕਹਿੰਦੇ, "कर अपनी हकीकत से आगाह मुझे ऐ खुदा, यहाँ तो खुद खुदा बने बैठे हैं तेरा पता बताने वाले।" ਜਿਨ੍ਹਾਂ ਨੇ ਰੱਬ ਦੀ ਖਬਰ ਦੁਨੀਆ ਨੂੰ ਦੇਣੀ ਸੀ ਨਾ, ਉਹ ਤਾਂ ਆਪ ਹੀ ਰੱਬ ਬਣ ਕੇ ਬਹਿ ਗਏ ਨੇ। ਹਰਨਾਕਸ਼ ਨੇ ਵੀ ਕਹਿ ਦਿੱਤਾ ਸੀ, "ਜਲ ਹਰਨਾਕਸ਼, ਥਲ ਹਰਨਾਕਸ਼, ਮੈਂ ਹੀ ਰੱਬ ਹਾਂ, ਦੂਜਾ ਕੋਈ ਰੱਬ ਹੈ ਹੀ ਨਹੀਂ ਹੈ, ਮੈਂ ਹੀ ਰੱਬ ਹਾਂ।" ਮਹਾਰਾਜ ਸੱਚੇ ਪਾਤਸ਼ਾਹ ਜੀ ਥੋੜ੍ਹਾ ਜਿਹਾ ਮੁਸਕਰਾਏ ਜ਼ਰੂਰ ਨੇ ਵੀ ਇਹ ਆਪ ਹੀ ਕਹਿ ਰਹੇ ਨੇ ਅਸੀਂ ਭਗਤ ਹਾਂ। ਹੁਣ ਦੇਖੋ, ਸਾਡਾ ਇਤਿਹਾਸ ਪੜ੍ਹ ਕੇ ਵੇਖੋ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਕ ਅੰਦਾਜ਼ੇ ਦੇ ਮੁਤਾਬਕ 82,000 ਮੀਲ ਦੀ ਯਾਤਰਾ ਪੈਦਲ ਕੀਤੀ ਸਤਿਗੁਰਾਂ ਨੇ, ਪੈਦਲ ਯਾਤਰਾ। ਤੇ ਕਿਉਂ ਕੀਤੀ ਹੈ? ਇੱਕ ਤਾਂ ਉਹ ਲੋਕ ਜਿਹੜੇ ਪਰਮਾਤਮਾ ਤੋਂ ਅਣਜਾਣ ਸਨ, ਸੁੱਤੇ ਹੋਏ ਸਨ, ਉਹਨਾਂ ਨੂੰ ਮਹਾਰਾਜ ਨੇ ਜਗਾਇਆ। ਦੂਸਰਾ, ਜਿਨ੍ਹਾਂ ਜਿਨ੍ਹਾਂ ਭਗਤਾਂ ਦੇ ਕੋਲ ਰੱਬ ਦਾ ਕਲਾਮ ਆਇਆ, ਬਾਣੀ ਆਈ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਕੋਲ ਜਾ ਕੇ ਉਸ ਬਾਣੀ ਨੂੰ ਇਕੱਤਰ ਕੀਤਾ ਆਪਣੇ ਕੋਲ। ਸਤਿਗੁਰ ਆਪ ਚੱਲ ਕੇ ਗਏ ਨੇ। ਕਿੱਥੇ ਕਿੱਥੇ ਪਹੁੰਚੇ ਨੇ? ਮਹਾਰਾਸ਼ਟਰ ਦੀ ਧਰਤੀ, ਬੰਗਾਲ ਦੀ ਧਰਤੀ, ਸਾਡੇ ਰਾਜਸਥਾਨ ਵਿੱਚ ਦੋ ਭਗਤ ਹੋਏ ਨੇ, ਭਗਤ ਧੰਨਾ ਜੀ, ਭਗਤ ਪੀਪਾ ਜੀ। ਮਹਾਰਾਜ ਉੱਥੇ ਵੀ ਆਏ ਨੇ। ਜਿੱਥੇ ਰੱਬ ਦੀ ਬਾਣੀ ਆਈ ਹੈ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਆਪ ਪਹੁੰਚ ਜਾਂਦੇ ਨੇ। ਪਰ ਇਹ ਭਗਤ ਆਏ ਨੇ, ਕਹਿੰਦੇ ਨੇ ਅਸੀਂ ਭਗਤ ਹਾਂ ਤੇ ਸਾਡੀ ਬਾਣੀ ਇੱਥੇ ਲਿਖੋ। ਮਹਾਰਾਜ ਨੇ ਆਖਿਆ, ਵੈਸੇ ਤਾਂ ਇਸ ਗ੍ਰੰਥ ਦੇ ਵਿੱਚ ਕੇਵਲ ਉਸ ਅਕਾਲ ਤੋਂ ਆਈ ਹੋਈ ਬਾਣੀ ਅਸੀਂ ਲਿਖ ਰਹੇ ਹਾਂ। ਮੈਂ ਫਿਰ ਅਰਜ਼ ਕਰਾਂ ਕਿ ਇੱਕ ਬਾਣੀ ਬਣਾਈ ਜਾਂਦੀ ਹੈ, ਜਿਹਨੂੰ ਅਸੀਂ ਕਵਿਤਾ ਕਹਿ ਦਿੰਦੇ ਹਾਂ, ਗਜ਼ਲ ਕਹਿ ਦਿੰਦੇ ਹਾਂ, ਸ਼ਾਇਰੀ ਕਹਿ ਦਿੰਦੇ ਹਾਂ। ਇੱਕ ਬਾਣੀ ਰੱਬ ਵੱਲੋਂ ਆਉਂਦੀ ਹੈ, ਉਹ ਬਣਾਈ ਨਹੀਂ ਜਾਂਦੀ ਹੈ। ਜਨਮ ਸਾਖੀ ਪੜ੍ਹੋਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਬਾਣੀ ਬਣਾਈ ਨਹੀਂ ਹੈ, ਆਈ ਹੈ, ਉਹ ਬਣੀ ਬਣਾਈ ਆਈ ਹੈ ਉੱਥੋਂ। ਮਹਾਰਾਜ ਨੇ ਫਿਰ ਵੀ ਇਹਨਾਂ ਦੇ ਆਉਣ ਦਾ ਸਤਿਕਾਰ ਕੀਤਾ। ਮਹਾਰਾਜ ਕਹਿੰਦੇ ਨੇ, ਠੀਕ ਹੈ, ਤੁਸੀਂ ਆਏ ਹੋ, ਪਰ ਇੱਕ ਗੱਲ ਸਾਡੀ ਸੁਣ ਲਓ, ਜੇ ਤੁਹਾਡੀ ਬਾਣੀ ਗੁਰਮਤਿ ਦੇ ਅਨੁਕੂਲ ਨਾ ਹੋਈ ਤਾਂ ਅਸੀਂ ਇਸ ਗ੍ਰੰਥ ਵਿੱਚ ਦਰਜ ਨਹੀਂ ਕਰਾਂਗੇ, ਕਿਉਂਕਿ ਇਸ ਗ੍ਰੰਥ ਦੇ ਵਿੱਚ ਕੇਵਲ ਖਸਮ ਕੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾ। ਇਹਦੇ ਵਿੱਚ ਖਸਮ ਦੀ ਬਾਣੀ ਹੈ। ਲੋਕ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ ਹੈ, ਤੇ ਬ੍ਰਹਮ ਦੀ ਵਿਚਾਰ ਅਸੀਂ ਲਿਖ ਰਹੇ ਹਾਂ।
ਪਰ ਫਿਰ ਵੀ ਤੁਸੀਂ ਆਏ ਹੋ ਤਾਂ ਮਹਾਰਾਜ ਕਹਿੰਦੇ ਨੇ ਤੁਸੀਂ ਸੁਣਾ ਦਿਓ ਆਪਣਾ ਕਲਾਮ, ਜੇ ਗੁਰਮਤਿ ਦੇ ਅਨੁਕੂਲ ਹੋਇਆ ਮਹਾਰਾਜ ਕਹਿੰਦੇ ਨੇ ਅਸੀਂ ਜ਼ਰੂਰ ਦਰਜ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਚਾਰ ਭਗਤਾਂ ਦਾ ਜੋ ਜਥੇਦਾਰ ਸੀ ਨਾ, ਉਹਦਾ ਨਾਮ ਸੀ ਕਾਨਾ। ਇਹਨੂੰ ਬੜਾ ਹੰਕਾਰ ਸੀ ਔਰ ਇਹ ਚੰਦੂ ਦੀਵਾਨ ਦੇ ਤਾਏ ਦਾ ਲੜਕਾ ਸੀ। ਲਾਹੌਰ ਤੋਂ ਚੱਲ ਕੇ ਆਇਆ। ਇਹਨੇ ਆਪਣਾ ਕਲਾਮ, ਆਪਣੀ ਬਾਣੀ ਇਸ ਨੇ ਸ਼ੁਰੂ ਕੀਤੀ ਹੈ ਸੁਣਾਣੀ, ਤੇ ਪਹਿਲੀ ਪੰਕਤੀ ਦੇ ਉੱਤੇ ਮਹਾਰਾਜ ਨੇ ਇਸ਼ਾਰਾ ਕੀਤਾ ਤੇ ਇਹਨੂੰ ਰੋਕ ਦਿੱਤਾ। ਇਹਨੇ ਪੜ੍ਹਿਆ, ਕਹਿੰਦਾ ਉਹੀ ਰੇ ਮੈਂ ਉਹੀ ਰੇ, ਜਾ ਕੋ ਵੇਦ ਪੁਰਾਨ ਜਸ ਗਾਵੇ, ਖੋਜ ਦੇਖੋ ਮਤ ਕੋਈ ਰੇ। ਜਿਨ੍ਹਾਂ ਦੀ ਗੱਲ ਵੇਦ ਕਰਦੇ ਹਨ, ਜਿਸ ਰੱਬ ਦੀ ਖੋਜ ਵੇਦ ਦੱਸਦੇ ਹਨ, ਕਹਿੰਦਾ ਉਹੀ ਰੇ ਮੈਂ ਉਹੀ ਰੇ, ਮੈਂ ਉਹੀ ਰੱਬ ਹਾਂ ਜਿਹਦੀ ਗੱਲ ਵੇਦਾਂ ਦੇ ਵਿੱਚ ਲਿਖੀ ਹੋਈ ਹੈ, ਜਿਹਨੂੰ ਖੋਜਣ ਵਾਸਤੇ ਵੇਦ ਦੱਸਦੇ ਨੇ, ਮੈਂ ਉਹੀ ਰੱਬ ਹਾਂ। ਤੇ ਮਹਾਰਾਜ ਨੇ ਇੱਕੋ ਹੀ ਪੰਕਤੀ ਤੇ ਇਸ਼ਾਰਾ ਕਰ ਦਿੱਤਾ। ਮਹਾਰਾਜ ਕਹਿੰਦੇ ਨੇ ਤੂੰ ਤਾਂ ਆਪ ਰੱਬ ਬਣਿਆ ਹੋਇਆ, ਤੂੰ ਤੇ ਆਪ ਹੀ ਖੁਦਾ ਬਣਿਆ ਹੋਇਆ, ਇਤਨਾ ਹੰਕਾਰ। ਸਾਡੀ ਜਿਹੜੀ ਬਾਣੀ ਹੈ ਇਸ ਗ੍ਰੰਥ ਦੇ ਵਿੱਚ ਮਹਾਰਾਜ ਕਹਿੰਦੇ ਨੇ ਤੇ ਆਪਾ ਭਾਵ ਮਿਟਾਉਣ ਵਾਸਤੇ ਸਾਨੂੰ ਪ੍ਰੇਰਿਤ ਕਰਦੀ ਹੈ। ਇੱਥੇ ਤੇ ਸਾਡੀ ਮੈਂ ਨੂੰ ਮਿਟਾਣਾ ਹੈ, ਤੇ ਤੂੰ ਤੇ ਆਪ ਹੀ ਰੱਬ ਬਣਿਆ ਵੀ ਮੈਂ ਰੱਬ ਹਾਂ, ਜਿਹਦੀ ਵੇਦਾਂ ਦੇ ਵਿੱਚ ਗੱਲ ਲਿਖੀ ਹੈ, ਤੂੰ ਆਪ ਹੀ ਰੱਬ ਬਣਿਆ ਬੈਠਾ। ਬਾਣੀ ਦੇ ਵਿੱਚ ਤਾਂ ਮੈਂ ਜ਼ਰੂਰ ਹੈ, ਵੇਖੋ ਮੈਂ ਮਿਟਦੀ ਨਹੀਂ ਹੈ, ਕਿਉਂਕਿ ਮੈਂ ਪਿਛਲੇ ਦਿਨ ਹੀ ਖੁਲਾਸਾ ਕਰ ਚੁੱਕਾ, ਤਾਂ ਹੁਣ ਇਸ ਦੇ ਉੱਤੇ ਮੈਂ ਸਮਾਂ ਨਹੀਂ ਲਾਵਾਂਗਾ। ਮੈਂ ਦਾ ਮਤਲਬ ਅਹੰਕਾਰ, ਹੰਕਾਰ ਦੁਨੀਆ ਦਾ ਸਭ ਤੋਂ ਵੱਡਾ ਰੋਗ, ਹਉਮੈ ਦੀਰਘ ਰੋਗ ਹੈ। ਪਰ ਮਹਾਰਾਜ ਕਹਿੰਦੇ ਨੇ ਦਾਰੂ ਪੀ ਇਸ ਮਾਹੇ, ਭਾਵੇਂ ਬਹੁਤ ਵੱਡਾ ਰੋਗ ਹੈ, ਪਰ ਮਹਾਰਾਜ ਕਹਿੰਦੇ ਨੇ ਦਵਾਈ ਵੀ ਇਹਦੇ ਅੰਦਰ ਹੀ। ਸੱਪ ਦਾ ਜ਼ਹਿਰ ਅਗਰ ਕਿਸੇ ਬੰਦੇ ਨੂੰ ਸਿੱਧਾ ਹੀ ਦੇ ਦਿੱਤਾ ਜਾਏ, ਡਾਇਰੈਕਟ ਹੀ ਪਿਲਾ ਦਿੱਤਾ ਜਾਏ, ਖਵਾ ਦਿੱਤਾ ਜਾਏ, ਬੰਦੇ ਦੀ ਮੌਤ ਹੋ ਜਾਂਦੀ ਹੈ। ਅਗਰ ਸੱਪ ਦਾ ਜ਼ਹਿਰ ਸਿੱਧਾ ਹੀ ਦੇ ਦਿੱਤਾ ਜਾਏ, ਬੰਦੇ ਦੀ ਮੌਤ ਹੋ ਜਾਏਗੀ। ਪਰ ਉਸੇ ਹੀ ਸੱਪ ਦੇ ਜ਼ਹਿਰ ਨੂੰ ਵੈਦ ਲੋਕ ਜਦੋਂ ਮਾਰ ਕੇ ਉਸ ਦਾ ਕੁਸ਼ਤਾ ਬਣਾ ਲੈਂਦੇ ਨੇ, ਉਹੀ ਜ਼ਹਿਰ ਫਿਰ ਦਵਾਈ ਬਣ ਜਾਂਦੀ ਹੈ। ਉਹ ਜਦੋਂ ਬੰਦੇ ਨੂੰ ਦਿੱਤੀ ਜਾਂਦੀ ਹੈ ਨਾ, ਫਿਰ ਉਹੀ ਜ਼ਹਿਰ ਅੰਮ੍ਰਿਤ ਦਾ ਕੰਮ ਕਰਦਾ ਹੈ ਤੇ ਮਨੁੱਖ ਨੂੰ ਜ਼ਿੰਦਗੀ ਦਿੰਦੀ ਹੈ। ਸਿੱਧਾ ਹੀ ਜ਼ਹਿਰ ਦੇ ਜਾਂਗੇ, ਬੰਦੇ ਦੀ ਮੌਤ ਹੈ, ਪਰ ਜਦੋਂ ਜ਼ਹਿਰ ਨੂੰ ਮਾਰ ਕੇ ਉਹਦੀ ਦਵਾਈ ਬਣਾ ਲਈ ਜਾਂਦੀ ਹੈ, ਉਹੀ ਜ਼ਹਿਰ ਫਿਰ ਅੰਮ੍ਰਿਤ ਦਾ ਕੰਮ ਕਰਦਾ ਹੈ। ਅੱਜ ਤੁਸੀਂ ਨੈਟ ਦੇ ਉੱਪਰ ਚੈੱਕ ਕਰਕੇ ਦੇਖਣਾ, ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਸੱਪਾਂ ਦੀ ਫਾਰਮਿੰਗ ਕਰ ਰਹੇ ਨੇ, ਸੱਪ ਪਾਲੇ ਜਾਂਦੇ ਨੇ, ਉਹਨਾਂ ਦਾ ਜ਼ਹਿਰ ਵਿਕਦਾ, ਕਿਉਂਕਿ ਉਸ ਤੋਂ ਦਵਾਈਆਂ ਬਣਦੀਆਂ ਪਈਆਂ ਨੇ ਜੋ ਅਸੀਂ ਖਾਂਦੇ ਹਾਂ, ਸਾਨੂੰ ਜ਼ਿੰਦਗੀ ਮਿਲਦੀ ਪਈ ਹੈ। ਅਗਰ ਮੈਂ ਸਾਡੇ ਹੰਕਾਰ ਦੇ ਉੱਤੇ ਖਲੋਤੀ ਹੋਵੇ, ਮੈਂ ਬਹੁਤ ਵੱਡਾ ਹਾਂ, ਮੈਂ ਬਹੁਤ ਸਿਆਣਾ ਹਾਂ, ਮੈਂ ਬਹੁਤ ਵੱਡਾ ਗਿਆਨੀ ਹਾਂ, ਮੈਂ ਬਹੁਤ ਵੱਡਾ ਕੀਰਤਨੀਆ ਹਾਂ, ਤੇ ਫਿਰ ਇਹ ਜ਼ਹਿਰ ਦਾ ਕੰਮ ਕਰੇਗੀ। ਪਰ ਜੇ ਕਿਧਰੇ ਮੈਂ ਸਾਡੇ ਔਗਣਾਂ ਦੇ ਉੱਤੇ ਖੜੀ ਹੋਵੇ, ਮੇਰੇ ਵਿੱਚ ਬਹੁਤ ਔਗਣ ਨੇ। ਭਾਈ ਗੁਰਦਾਸ ਜੀ ਜੈਸੇ ਕਹਿੰਦੇ ਨੇ ਕਿ ਹਉ ਅਪਰਾਧੀ ਗੁਨਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਪਰ ਘਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ, ਠੱਗ ਦੇਸ ਠਗੰਦਾ, ਵਿਸ਼ਵਾਸ ਘਾਤੀ ਅਕਿਰਤ ਘਣ, ਮੈਂ ਕੋਈ ਨਾ ਰਖੰਦਾ। ਪਰ ਅਖੀਰ ਤੇ ਕਹਿੰਦੇ ਨੇ ਸਿਮਰ ਮੁਰੀਦਾ ਢਾਡੀਆਂ ਸਤਿਗੁਰੂ ਬਖਸ਼ੰਦਾ। ਇਤਨੇ ਔਗੁਣ ਮੇਰੇ ਅੰਦਰ ਹਨ, ਪਰ ਗੁਰੂ ਰਾਮਦਾਸ ਮਹਾਰਾਜ ਨੇ ਜਦੋਂ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ ਤਾਂ ਕਹਿੰਦੇ ਨੇ ਸਿਮਰ ਮੁਰੀਦਾ ਢਾਡੀਆ ਸਤਿਗੁਰੂ ਬਖਸ਼ੰਦਾ। ਪਰ ਜਦੋਂ ਮੈਂ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਪਿਆ ਨਾ, ਤੇ ਫਿਰ ਗੁਰੂ ਨੇ ਮੈਨੂੰ ਬਖਸ਼ ਲਿਆ ਹੈ। ਮੇਰੇ ਹੈ ਅਵਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤਿਹਾਰੀ। ਮੈਂ ਹੋਵੇ ਆਪਣੇ ਔਗੁਣਾਂ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕਰਕੇ ਸਭ ਤੋਂ ਅਖੀਰ ਤੇ ਜਿਹੜਾ ਸ਼ਬਦ ਲਿਖਿਆ ਨਾ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋ ਕਿਤੋਈ, ਮੈਂ ਨਿਰਗੁਣਿਆਰੇ ਕਉ ਗੁਣ ਨਾਹੀ ਆਪੇ ਤਰਸ ਪਿਓਈ। ਇਹ ਵੀ ਤਾਂ ਮੈਂ ਹੀ ਹੈ ਨਾ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ। ਇਹ ਵੀ ਤਾਂ ਮੈਂ ਹੀ ਹੈ ਨਾ। ਮੈਂ ਮਰੇਗੀ ਨਹੀਂ, ਪਰ ਜਦੋਂ ਮੈਂ ਆਪਣੇ ਵੱਲ ਹੋ ਜਾਏ ਨਾ, ਆਪਣੇ ਔਗੁਣਾਂ ਦੇ ਉੱਤੇ ਹੋ ਜਾਏ, ਉਹੀ ਮੈਂ ਅੰਮ੍ਰਿਤ ਦਾ ਕੰਮ ਕਰਦੀ ਹੈ ਤੇ ਫਿਰ ਪਰਮਾਤਮਾ ਗੁਰੂ ਸਾਨੂੰ ਫਿਰ ਬਖਸ਼ ਲੈਂਦੇ ਹਨ। ਮਹਾਰਾਜ ਨੇ ਇਸ ਨੂੰ ਇਸ਼ਾਰਾ ਕੀਤਾ, ਜਿਵੇਂ ਅਸੀਂ ਚੌਲ ਬਣਾਉਂਦੇ ਹਾਂ ਨਾ, ਭਾਵੇਂ ਅਸੀਂ 10 ਕਿਲੋ ਚੌਲ ਰੱਖੇ ਹੋਣ ਪਤੀਲੇ ਦੇ ਵਿੱਚ, ਸਾਰਿਆਂ ਨੂੰ ਚੈੱਕ ਤੇ ਨਹੀਂ ਨਾ ਕਰਦੇ, ਦੋ ਦਾਣੇ ਅਸੀਂ ਦੇਖਦੇ ਹਾਂ, ਪਤਾ ਲੱਗ ਜਾਂਦਾ ਕੱਚੇ ਨੇ, ਪੱਕ ਗਏ ਨੇ। ਮਹਾਰਾਜ ਨੇ ਇੱਕੋ ਹੀ ਪੰਕਤੀ ਤੇ ਆਖਿਆ, ਤੂੰ ਰਹਿਣ ਦੇ, ਬਸ ਕਰ ਦੇ, ਤੂੰ ਤਾਂ ਆਪ ਹੀ ਰੱਬ ਬਣਿਆ ਬੈਠਾ।
ਦੂਸਰਾ ਭਗਤ ਸੀ ਪੀਲੋ। ਮਹਾਰਾਜ ਨੇ ਆਖਿਆ, ਤੂੰ ਆਪਣੀ ਬਾਣੀ ਸੁਣਾ। ਉਹਨੇ ਆਖਿਆ ਵੀ ਅਸਾਂ ਨਾਲੋਂ ਸੇ ਭਲੇ, ਜੰਮਦਿਆਂ ਜੋ ਮੂਏ, ਚਿੱਕਰ ਪੈੜ ਨਾ ਬੋੜਿਓ ਨਾ ਆਲੂਦ ਪਏ। ਕਹਿੰਦੇ ਵੀ ਸਾਡੇ ਨਾਲੋਂ ਉਹ ਲੋਕ ਚੰਗੇ ਨੇ ਜਿਹੜੇ ਜੰਮਦੇ ਹੀ ਮਰ ਗਏ ਨੇ। ਤੇ ਮਹਾਰਾਜ ਨੇ ਆਖਿਆ ਵੀ ਜਨਮ ਲੈ ਕੇ ਤੇ ਮਰ ਜਾਣਾ, ਕਿਆ ਇਹੀ ਜ਼ਿੰਦਗੀ ਦਾ ਮਕਸਦ ਹੈ? ਇਹਦੇ ਨਾਲ ਸਾਨੂੰ ਕੀ ਪ੍ਰਾਪਤ ਹੋਣਾ ਹੈ? ਲੱਖਾਂ ਬੱਚੇ ਰੋਜ਼ ਜੰਮਦੇ ਨੇ, ਰੋਜ਼ ਮਰ ਜਾਂਦੇ ਨੇ, ਉਹਦੇ ਨਾਲ ਸਾਨੂੰ ਕੀ ਪ੍ਰਾਪਤ ਹੋਣਾ ਹੈ? ਜ਼ਿੰਦਗੀ ਦਾ ਮਕਸਦ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਨੇ ਜੰਮਣਾ ਤੇ ਮਰਨਾ ਇਸ ਜ਼ਿੰਦਗੀ ਦਾ ਮਕਸਦ ਨਹੀਂ ਹੈ ਸਾਡਾ। ਤੀਸਰਾ ਭਗਤ ਸੀ, ਉਹਦਾ ਨਾਮ ਸੀ ਛੱਜੂ। ਉਹ ਕਹਿੰਦੇ, ਕਾਗਜ ਸੰਦੀ ਪੁੱਤਰੀ ਤਉ ਨਾ ਤ੍ਰਿਆ ਨਿਹਾਲ, ਯੂੰ ਹੀ ਮਾਰ ਲਿਜਾਵਸੀ ਯਥਾ ਬਿਲੋਚਨ ਚਾਰ। ਕਾਗਜ਼ ਦੀ ਵੀ ਅਗਰ ਇਸਤਰੀ ਬਣੀ ਹੋਈ ਹੋਵੇ ਤੇ ਇਹਨਾਂ ਅੱਖਾਂ ਦੇ ਨਾਲ ਵੇਖਣੀ ਨਹੀਂ ਚਾਹੀਦੀ ਹੈ। ਤੇ ਮਹਾਰਾਜ ਨੇ ਇਸ਼ਾਰਾ ਕੀਤਾ ਵੀ ਕਦੀ ਮਾਂ ਨੂੰ ਵੇਖਣਾ ਹੈ ਕਿ ਨਹੀਂ ਵੇਖਦਾ, ਕਦੀ ਭੈਣ ਨੂੰ ਵੇਖਣਾ ਹੈ ਕਿ ਨਹੀਂ ਵੇਖਦਾ, ਕਿ ਅੱਖਾਂ ਬੰਦ ਕਰ ਲੈਂਦਾ ਵਾ? ਮਹਾਰਾਜ ਕਹਿੰਦੇ ਨੇ ਵੇਖਣਾ ਚਾਹੀਦਾ ਹੈ, ਪਰਤਰੀਏ ਰੂਪ ਨਾ ਪੇਖੇ ਨੇਤਰ। ਪਰਾਈ ਇਸਤਰੀ ਨੂੰ ਵੇਖਣ ਵਾਸਤੇ ਸਾਨੂੰ ਇੱਕ ਦ੍ਰਿਸ਼ਟੀ ਦੀ ਲੋੜ ਪੈਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਰਹਿਤ ਮਰਿਆਦਾ ਦਿੱਤੀ ਹੈ, ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ, ਆਪਣੀ ਇਸਤਰੀ ਸਿਉ ਰਤ ਹੋਈ, ਰਹਿਤਵਾਨ ਗੁਰ ਕਾ ਸਿੰਘ ਸੋਈ। ਅਗਰ ਆਪਣੇ ਤੋਂ ਵੱਡੀ ਹੈ, ਮਾਂ ਦੇ ਬਰਾਬਰ ਸਮਝੇ, ਆਪਣੀ ਬਰਾਬਰ ਦੀ ਹੈ, ਭੈਣ ਦੇ ਬਰਾਬਰ ਸਮਝੇ, ਆਪਣੇ ਤੋਂ ਛੋਟੀ ਹੈ, ਉਹਨੂੰ ਧੀ ਦੇ ਬਰਾਬਰ ਸਮਝੇ, ਤੇ ਜਿਹਦੇ ਨਾਲ ਚਾਰ ਲਾਵਾਂ ਲਈਆਂ ਨੇ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ, ਬਾਂਹ ਨਾ ਛੋੜੀਏ, ਉਹਦੇ ਨਾਲ ਦਿਨੋਂ ਦਿਨ ਪ੍ਰੇਮ ਵੱਧਦਾ ਜਾਵੇ। ਮਹਾਰਾਜ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤੂੰ ਵੇਖੇਗਾ ਨਾ, ਮਨ ਤੇਰਾ ਕਦੀ ਮੈਲਾ ਨਹੀਂ ਹੋਵੇਗਾ। ਕਿ ਅੱਖਾਂ ਬੰਦ ਕਰ ਲਵਾਂਗੇ ਅਸੀਂ? ਤੇ ਜਿਹੜਾ ਸ਼ਾਹ ਹੁਸੈਨ ਸੀ ਨਾ, ਮਹਾਰਾਜ ਨੇ ਉਸ ਵੱਲ ਇਸ਼ਾਰਾ ਕੀਤਾ, ਕਹਿੰਦੇ ਵੀ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ। ਜਾਏ ਕਹਿੰਦੇ ਨੇ ਜਗ੍ਹਾ। ਕਹਿੰਦੇ ਤਿੰਨ ਭਗਤ ਚੁੱਪ ਕਰ ਗਏ ਨੇ, ਤਾਂ ਹੁਣ ਮੈਂ ਕੀ ਬੋਲਾਂ, ਚੁੱਪ ਰਹਿਣਾ ਹੀ ਠੀਕ ਹੈ ਸਾਡਾ। ਤੇ ਮਹਾਰਾਜ ਕਹਿੰਦੇ ਨੇ ਵੀ ਚੁੱਪ ਰਹਿਣਾ ਵੀ ਠੀਕ ਨਹੀਂ ਹੈ। ਜਿੱਥੇ ਬੋਲਣਾ ਚਾਹੀਦਾ ਹੈ ਉੱਥੇ ਬੋਲਣਾ ਚਾਹੀਦਾ ਹੈ, ਜਿੱਥੇ ਚੁੱਪ ਰਹਿਣਾ ਚਾਹੀਦਾ ਹੈ ਉੱਥੇ ਚੁੱਪ ਰਹਿਣਾ ਚਾਹੀਦਾ। ਰੱਬ ਨੇ ਸਾਨੂੰ ਜ਼ਬਾਨ ਦਿੱਤੀ ਹੈ ਬੋਲਣ ਵਾਸਤੇ, ਪਰ ਅਸੀਂ ਬੋਲਣਾ ਕੀ ਹੈ, ਇਤਨਾ ਵੀ ਤੇ ਪਤਾ ਹੋਵੇ ਨਾ।
ਮੂੰਹੋਂ ਕੇ ਬੋਲਣ ਬੋਲੀਏ, ਜਿਤ ਸੁਣ ਤਰੇ ਪਿਆਰ। ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜ਼ੁਬਾਨ ਦਿੱਤੀ ਇਸ ਪਰਮਾਤਮਾ ਦੀ ਉਸਤਤ ਕਰਨ ਵਾਸਤੇ, ਉਹਦੇ ਗੁਣ ਗਾਇਨ ਕਰਨ ਵਾਸਤੇ, ਇਹ ਚੁੱਪ ਰਹਿਣ ਵਾਸਤੇ ਨਹੀਂ ਦਿੱਤੀ ਹੈ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ, ਹਰ ਸਰੇ ਮੂਯਮ ਜ਼ੁਬਾਂ ਕੁਲ ਅਜ ਕਰਮ, ਤਾਂ ਬਗੋਏ ਦੁਹਸ ਬਹਕਰਾ ਦਮ ਬਾਦਮ। ਤੋ ਇਸ ਤਰ੍ਹਾਂ ਮਹਾਰਾਜ ਨੇ ਇਹਨਾਂ ਚਾਰੇ ਭਗਤਾਂ ਦੀ ਬਾਣੀ ਨੂੰ ਗੁਰਮਤਿ ਦੇ ਅਨੁਕੂਲ ਨਾ ਜਾਣਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਲਿਖਣ ਤੋਂ ਇਨਕਾਰ ਕਰ ਦਿੱਤਾ ਹੈ। ਬਾਕੀ ਵਿਚਾਰ ਫਿਰ ਆਪ ਜੀ ਨੂੰ ਸਰਵਣ ਕਰਾਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।